ਮੈਂ ਤਾਂ ਬੈਠੀ ਬੈਠੀ ਕਦ ਦੀ ਦੇਖਣ ਲੱਗ ਗਈ ਆ, ਬਹੁਤ ਮਜ਼ਾ ਆ ਰਿਹਾ ਮੈਨੂੰ ਤਾਂ ਨਾ।
ਜਦ ਜਦੋਂ ਆ ਗਈ ਤੈਨੂੰ ਠੰਡੀ ਠੰਡੀ ਹਵਾ, ਉਦੋਂ ਤੈਨੂੰ ਇੱਦੋਂ ਜ਼ਿਆਦਾ ਮਜ਼ਾ ਆ ਜਾਊਗਾ।
ਹਾਂ, ਮੈਂ ਤਾਂ ਪੱਖਾ ਬੰਦ ਕਰਤਾ ਤਾਂ ਵੀ ਉਰੀ ਬੈਠੀ ਰਹੀ। ਮੈਨੂੰ ਪੁੱਛਦੇ ਵੀ ਤੈਨੇ ਉੱਧਰ ਜਾਣਾ ਪੱਖੇ ਥੱਲੇ, ਮੈਂ ਕਿਹਾ ਨਾ, ਪੂਰਾ ਲੱਗਦਾ ਦੇਖੂੰ ਆਹ। ਤਾਂ ਤਾਂ ਅੱਜ ਮੇਰਾ ਸਿਰ ਵੀ ਨਹੀਂ ਗਾਇਆ।
ਇੱਧਰ ਹੋ, ਸਾਰੇ ਚਿੱਟੇ ਵਾਲ ਦਿਖਾਵਾਂ ਵੀਡੀਓ 'ਚ।
ਮੈਂ
ਇੱਧਰ ਹੋ, ਸਾਰੇ ਚਿੱਟੇ ਵਾਲ ਦਿਖਾਵਾਂ ਤੇਰੇ ਵੀਡੀਓ 'ਚ।
ਬਈ ਆਪਾਂ ਤਾਂ ਪਹਿਲਾਂ ਹੀ ਕਹਿੰਦੇ ਅਸੀਂ ਤਾਂ ਬਜ਼ੁਰਗ ਹਾਂ, ਆਹ ਦੇ।
ਹਾਂ, ਜਮੀ ਮੋਟੇ ਮੋਟੇ ਅੱਗੇ।
ਆਪਾਂ ਤਾਂ ਬਜ਼ੁਰਗ ਹਾਂ, ਇਹ ਤਾਂ ਮੇਰੇ ਥੋੜੇ ਬਹੁਤੇ ਜਿੰਨੇ ਦਿਖ ਰਹੇ ਨੇ ਮਹਿੰਦੀ ਕਰਕੇ ਨੇ, ਨਹੀਂ ਮੈਂ ਤਾਂ ਬੁੜੀ ਹੋ ਗਈ। ਦੇਖੋ ਆ ਸਾਰਾ ਸਮਾਨ ਆ ਜਿਹੜਾ ਨਾਲ ਲੈ ਕੇ ਆਏ ਨੇ, ਮੰਮੀ ਦਿਖਾਈ।
ਕਿੰਨਾ ਖਲਿਆਰਾ ਪੈ ਗਿਆ।
ਉੱਪਰ पंखा चलता है तो उनमें आवाज घट आती है।
ਹਾਂ, ਪੰਖਾ ਚੱਲ ਰਿਹਾ।
मजा पर बहुत आता है।
ਰੋਸ਼ਨਦਾਨ ਚ ਲੱਗ ਗਿਆ ਨਾ।
ਹਾਂ, ਵਧੀਆ ਹੋਇਆ।
ਰੋਸ਼ਨਦਾਨ ਤਾਂ ਪਹਿਲੀ ਪਹਿਲੇ ਬੰਦ ਕਰਾ ਦੇਣਾ ਸੀ ਰੋਸ਼ਨਦਾਨ ਤਾਂ।
ਹੂੰ।
ਕਹੀ ਜਾਂਦੇ ਤੇ ਜੋਤੀ ਨੂੰ ਵੀ ਇੱਕ ਸਾਈਡ ਲਾ ਦੇ।
ਚੱਲ ਵਧੀਆ।
ਹੂੰ।
ਲੌਂਗ ਬਣਾਉਣੀ।
ਉਹ ਤੁਹਾਨੂੰ ਮੈਸੇਜ ਆਏ ਨੇ ਹੁਣ ਤਾਂ।
ਹੈਂ?
ਮੈਸੇਜ ਤੁਹਾਨੂੰ ਆਏ ਹੋਣੇ ਉਹਦੇ।
ਕਿਹਦੇ?
ਦੇਖੀ ਮਾੜਾ ਜਿਹਾ ਕਿਹੜਾ ਨੰਬਰ ਦਿੱਤਾ ਹੋਇਆ ਹੈਗਾ।
ਹੈਪੀ ਦਾ।
ਹਰਪ੍ਰੀਤ ਦਾ ਦਿੱਤਾ ਹੋਇਆ।
ਅੱਛਾ, ਮਾੜਾ ਬਾਈ ਨੂੰ ਕਹਿੰਦਾ ਮਾੜਾ WhatsApp ਜਿਹੜੇ ਜਿਹੜੇ ਮੈਸੇਜ ਆ ਕੇ ਸੈਂਡ ਕਰੀ ਕਰੇ।
ਹੈ।
ਜਿਹੜੇ ਮੈਸੇਜ ਆਏ ਹੋਏ ਨੇ WhatsApp ਤੇ ਹੈ ਵੱਲ ਵਾਲੇ ਸੈਂਡ ਕਰ ਦੇ ਸਾਨੂੰ।
ਮੈਸੇਜ ਜਿਹੜੇ।
ਉਹਨੂੰ ਆਏ ਵੇ ਹੋਣਗੇ।
ਸਕਰੀਨ ਮੈਨੂੰ ਭੇਜ ਦੇ ਕਿ ਰਿੰਕੂ ਸੈਂਡ ਕਰ ਦੇ, ਮੈਨੂੰ ਸੈਂਡ ਕਰ ਦੇ ਜਾਂ ਬਾਈ ਨੂੰ ਸੈਂਡ ਕਰ ਦੋ ਜਿਹੜੇ ਨੰਬਰ ਬਾਈ ਦਾ ਹੈਗਾ।
ਤੇ ਕਿਹਨੂੰ? ਹੈਲੋ ਵੀਰੇ, ਤੈਨੂੰ WhatsApp ਤੇ ਮੈਸੇਜ ਆਏ ਨੇ। ਉਹ ਤੂੰ ਰਿੰਕੂ ਵਾਲੇ ਨੰਬਰ ਤੇ ਹੁਣੀ ਸੈਂਡ ਕਰ।
ਤੇ ਬਾਈ ਵਾਲੇ ਭੇਜ ਦੇ ਇਹ
ਕਿਹੜੇ ਬਾਈ ਵਾਲੇ ਤੇ?
ਜਿਹੜੇ ਆਏ ਹੋਏ ਨੇ ਜਿਹੜੇ
ਜਿਹੜੇ ਨੰਬਰ ਤੋਂ ਆਏ ਨੇ ਉਸੇ ਤੇ ਭੇਜ ਦੇ।
ਉਹ ਤੇ ਨਹੀਂ, ਜਿਹੜੇ ਬਾਈ ਨੇ ਖੜੀ ਹੋਈ
ਫਿਰ ਇਹਨਾਂ ਦਾ ਇਹਨਾਂ ਦਾ ਖੜ ਜਾ ਹਰ ਇੱਕ ਮਿੰਟ। ਇਹਨਾਂ ਦਾ ਨੰਬਰ ਕਿਹੜਾ ਹਰ ਲਵੇ ਹੋਊਗਾ?
ਨੰਬਰ ਹੈਗਾ ਉਹਦਾ ਉਹਨੇ ਵੀਰੇ।
ਖੜ ਜਾ, ਤੇਰੇ ਨਾਲ ਗੱਲ ਨਹੀਂ ਕਰਨੀ।
ਹੈਗਾ ਹੈਗਾ।
ਹੈਗੇ ਵੀ ਮਤਲਬ ਇਹਨਾਂ ਨੇ ਆਪਦੇ ਨੰਬਰ ਤੋਂ ਕਾਲ ਕਰੀ ਆ ਉਹਨੂੰ। ਹਾਂ, ਜਿਹੜੇ ਨੰਬਰ ਤੇ ਤੈਨੂੰ WhatsApp ਆਇਆ ਤੂੰ ਉਸੇ ਤੇ ਕਰਦੇ, ਨਾਲ ਰਿੰਕੂ ਨੂੰ ਕਰ ਦੂੰ।
ਹਾਂ, ਨੰਬਰ ਪਾ ਦੇ ਯਾਰ।
ਇਹ ਜਿਹੜੇ ਨੰਬਰ ਤੋਂ ਤੈਨੂੰ ਕਾਲ ਆਈ ਹੈ, ਇਹ ਨੰਬਰ WhatsApp ਤੇ ਵੀ ਹੈ। ਆ ਚੱਲ ਤੂੰ ਰਿੰਕੂ ਨੂੰ ਭੇਜ ਦੇ, ਨਹੀਂ ਗੱਲ ਖਤਮ। ਓ
ਮੈਂ
ਉਹ ਕਹਿੰਦਾ ਹੈ ਨਹੀਂ ਮੇਰੇ ਲਈ ਤਾਂ WhatsApp number.
ਹੈ ਨੀ ਫਿਰ।
ਫਿਰ ਮੈंने ਕਿਹਾ ਤੁਹਾਰੀ ਰਿੰਕੂ ਨੂੰ ਭੇਜ ਦੇ।
ਹਾਂ।
ਵਧੀਆ ਸਹੀ ਕਰਿਆ ਨਾ?
ਹਾਂ, ਫਿਰ ਇਹ ਆਪੇ।
ਦੋਨੇ ਕੰਮਾਂ 'ਚ ਜੇ ਹੋਊਗਾ ਤਾਂ ਵੀ ਠੀਕ ਹੈ, ਜੇ ਨਹੀਂ ਹੋਊਗਾ ਤਾਂ ਵੀ ਠੀਕ ਹੈ।
ਹਾਂ। ਹਾਂ।
ਪੱਖਾ ਬੰਦ ਕਰਨਾ ਸੀ।
ਪੱਖਾ ਬੰਦ ਕਰਨਾ ਸੀ, ਸਿਰ ਬਾਹਦਾ ਤੇਰਾ।
ਹੂੰ, ਉਧਰ ਜਾ ਕੇ ਖਾ ਘੱਟ ਕਰਿਆ ਥੋੜਾ। ਲਾ ਰੱਖੀ ਹੈ। ਇਹ ਆ ਜਿਹੜੇ ਆ ਜਿਹੜੇ ਭਾਈ ਲਾਉਣ ਆਏ ਨੇ। ਫਟਾਫਟ ਜਿਹੜੇ ਭਾਈ ਲਾਉਣ ਆਏ ਨੇ ਉਹਨਾਂ ਦੀ ਹੋਈ ਹੈ। ਥੋੜੇ ਜਿਹੇ ਟਾਈਮ ਚ ਕਰਤਾ
ਸੋਹਣੀ ਲੱਗਦੀ ਤੀ ਐਨਕ ਬਹੁਤ।
ਹੈ।
ਹਾਂ।
ਮੈਂ ਤਾਂ ਉਹਦੀ ਲਾ ਕੇ ਤਰਤੀ ਕਿਤੇ ਉਧਰ ਭਾਈ ਇਹਦੇ ਵੀ ਕਹੇ ਜੇ ਚੋਲਟੇ ਜਵਾਕ ਨੇ। ਚਲ ਬਸ।
ਚਸ਼ਮਾ ਚੋਰ ਹੈ। ਹੈ ਮਮਤਾ, ਚਸ਼ਮਾ ਚੋਰ।
ਉਹ ਓਕੇ, ਪੱਖਾ ਬੰਦ। ਆਪਾਂ ਕਰਨ ਜਾ ਰਹੇ ਹਾਂ ਚੋਰੀ। ਜਿਹੜੇ ਭਾਈ ਏਸੀ ਲਾਉਣ ਆਏ ਨੇ ਉਹਨਾਂ ਦਾ ਇਹ ਸਮਾਨ ਹੈ। ਮੈਂ ਸੋਚਿਆ ਇੱਕ ਵਾਰ ਆਪਣਾ ਵੀ ਮਸਤ ਆਪਣਾ ਕਰਕੇ ਦੇਖਾਂ। ਚੱਕ।
ਨਾ ਸੋਹਣਾ ਲੱਗਦਾ ਹੈਗਾ। ਨਹੀਂ, ਉਹਦੇ ਕੋਠੇ ਤੇ ਨਹੀਂ।
ਉਹ ਤਾਂ ਕੋਠੇ ਤੇ ਨੇ, ਜੇ ਉਹਨਾਂ ਨੇ ਦੇਖ ਲਿਆ ਨਾ ਅਗਲੇ ਕੀ ਸੋਚਣਗੇ ਮੇਰੇ ਬਾਰੇ ਵੀ ਘਰੇ ਆਇਆ ਦਾ ਸਮਾਨ ਚੱਕੀ ਜਾਂਦੇ ਨੇ। ਆਹ ਸਾਰਾ ਸਮਾਨ ਆਲੇ ਦੁਆਲੇ ਅੱਜ ਦਾ ਅਸੀਂ ਕਰਾਤਾ ਬਸ A C fit. Thank you ਉਸਨੂੰ, thank you, thank you ਉਹਨਾਂ ਦਾ ਦਿਲ ਤੋਂ ਜਿਨ੍ਹਾਂ ਨੇ ਮੈਨੂੰ ਗਿਫਟ ਭੇਜਿਆ। ਬਹੁਤ ਮਜ਼ਾ ਆ ਰਿਹਾ ਹੈਗਾ। ਪੱਖਾ ਬੰਦ ਸੀ, ਮੈਂ ਫਿਰ ਵੀ ਉੱਠ ਕੇ ਨਹੀਂ ਗਈ ਹੈਗੀ ਕਿਉਂਕਿ ਮੈਨੂੰ ਲੱਗਦਾ ਦੇਖਣ 'ਚ ਮਜ਼ਾ ਆ ਰਿਹਾ। ਮੈਨੂੰ ਯਕੀਨ ਨਹੀਂ ਆ ਰਿਹਾ ਵੀ ਸਾਡੇ ਘਰੇ ਕੋਈ ਚੀਜ਼ ਲੱਗ ਰਹੀ ਹੈ। ਬਹੁਤ ਜ਼ਿਆਦਾ ਮੈਂ ਖੁਸ਼ੀ ਆਪਦੀ ਬਿਆਨ ਨਹੀਂ ਕਰ ਸਕਦੀ, ਮੈਨੂੰ ਕਿੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ। ਅੱਜ ਦਾ ਮੈਨੂੰ ਐਂ ਕਾਹਲੀ ਹੋਊਗੀ ਵੀ ਛੇਤੀ ਛੇਤੀ ਦੋ ਵੱਜਣ, ਤਿੰਨ ਵੱਜਣ, ਚਾਰ ਵੱਜਣ, ਛੇਤੀ ਰਾਤ ਹੋਵੇ ਜਿੰਨੀ ਵੀ ਛੇਤੀ, ਬਸ ਫੇਰ ਇਹਨੂੰ ਛੱਡਾਂ ਮੈਂ। ਮੰਮੀ ਆ ਕੀ ਹੈ?
ਪਤਾ ਨਹੀਂ ਕੀ ਰਿਮੋਟ।
ਆ ਇਹ ਤਾਂ ਮੇਰੇ ਹੱਥ 'ਚ ਹੀ ਰਿਹਾ ਕਰੂ, ਇਹ ਤਾਂ ਮੇਰੇ ਹੱਥ 'ਚ ਹੀ ਰਿਹਾ ਕਰੂ।
ਕਿਉਂ, ਮੈਂ ਨਹੀਂ ਚੱਕ ਸਕਦੀ?
ਹਾਂ ਹਾਂ, ਤੂੰ ਵੀ ਚੱਕ ਸਕਦੀ ਹੈ, ਤੂੰ ਵੀ ਚੱਕ ਸਕਦੀ ਹੈ।
ਆਪਦੇ ਹੱਥ 'ਚ ਹੀ ਰੱਖੇਂਗੀ?
ਬਾਏ।
ਮੰਮੀ ਨੂੰ ਹੱਥ ਵੀ ਨੀ ਲਾਉਣ ਦਿੰਦੀ।
ਸਾਰਿਆਂ ਨੂੰ ਸਾਰਿਆਂ ਨੂੰ ਹਜੇ ਹਾਲ ਫਿਲਹਾਲ ਲਈ ਬਾਏ ਬਾਏ, ਕਿਉਂਕਿ ਹਜੇ ਭਾਈ ਏਸੀ ਲਾਉਣ ਲੱਗ ਰਹੇ ਨੇ। ਜਦੋਂ ਲਾ ਹਟੇ ਫਿਰ ਫਿਰ ਗੱਲ ਕਰੂੰਗੀ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ, ਬਹੁਤ ਜ਼ਿਆਦਾ। ਦੇਖੋ, ਏਸੀ ਚੱਲ ਰਿਹਾ ਹੈਗਾ ਸਤਾਰਾਂ ਨੰਬਰ 'ਤੇ, ਬਹੁਤ ਮਜ਼ਾ ਆ ਰਿਹਾ ਹੈ। Thank you. Waheguru ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਸਾਰੇ ਜਣਿਆਂ ਨੂੰ। ਮੇਰੇ ਵੱਲੋਂ ਬਹੁਤ ਸਾਰੀਆਂ ਦੁਆਵਾਂ ਦਿਲ ਤੋਂ।